ਹਾਂਜੀ ਦੋਸਤੋ, ਮਸ਼ਹੂਰ ਸਿੰਗਰ ਰਾਜਵੀਰ ਜਵੰਦੇ ਬਾਰੇ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਕਿ ਬੀਤੇ ਦਿਨ ਹੀ ਉਹਨਾਂ ਦਾ ਜੋ ਕਿ ਐਕਸੀਡੈਂਟ ਦੇ ਕਾਰਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕਿ rajvir Jawanda ਇੱਕ ਬਹੁਤ ਹੀ ਸੁਲਝਿਆ ਹੋਇਆ ਕਲਾਕਾਰ ਸੀ ਤੇ ਸੁਲਝਿਆ ਹੋਇਆ ਇਨਸਾਨ ਸੀ, ਜੋ ਕਿ ਅੱਜ ਤੱਕ ਕਿਸੇ ਵੀ ਕੰਟਰੋਵਰਸੀ ਵਿੱਚ ਨਹੀਂ ਸੀ ਫਸਿਆ, ਕਿ ਜਿਸ ਦੇ ਗਾਣੇ ਬਹੁਤ ਹੀ ਸੋਹਣੇ ਤੇ ਬਾਕਮਾਲ ਦੇ ਸਨ। ਕਿ ਰਾਜਵੀਰ ਜਵੰਦੇ ਦੇ ਗਾਣੇ ਜੋ ਕਿ ਹੈ ਪਰਿਵਾਰ ਦੇ ਵਿੱਚ ਬੈਠ ਕੇ ਸੁਣਨੇ ਜਾਣ ਵਾਲੇ ਗਾਣੇ ਸਨ, ਕਿ ਉਸ ਵਿੱਚ ਉਸਨੇ ਕਦੇ ਵੀ ਕੋਈ ਵੀ ਲੱਚਰਤਾ ਨਹੀਂ ਸੀ ਫੈਲਾਈ। ਬਾਕੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਇਨਸਾਨ ਚੰਗਾ ਹੁੰਦਾ ਹੈ, ਕਿ ਜਿਸ ਦੇ ਵਿੱਚ ਕੋਈ ਕਲਾ ਹੁੰਦੀ ਹੈ, ਕਿ ਰੱਬ ਉਸ ਨੂੰ ਬਹੁਤ ਹੀ ਜਲਦੀ ਆਪਣੇ ਕੋਲੇ ਬੁਲਾ ਲੈਂਦਾ ਹੈ, ਕਿ ਰੱਬ ਨੂੰ ਉਸ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਕਿ ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਜਵੀਰ ਜਵੰਦੇ ਦੇ ਜੋ ਕਿ ਪੂਰਾ ਪੰਜਾਬ ਹੀ ਭਾਵੁਕ ਹੋਇਆ ਸੀ। ਉਸੇ ਨੂੰ ਲੈ ਕੇ ਚੱਲਦੇ ਹਾਂ ਕਿ ਇੱਕ ਮੁੰਡੇ ਦੀ ਵੀਡੀਓ ਜੋ ਕਿ ਹੈ ਸਾਹਮਣੇ ਆ ਰਹੀ ਹੈ, ਕਿ ਜਿਸ ਦੀ ਆਵਾਜ਼ ਬਿਲਕੁਲ ਹੀ ਰਾਜਵੀਰ ਜਵੰਦੇ ਦੇ ਨਾਲ ਮਿਲਦੀ ਜੁਲਦੀ ਹੈ। ਕਿ ਉਹ ਵੀਡੀਓ ਦੋਸਤੋ ਅੱਗ ਦੇ ਵਾਂਗ ਇੱਦਾਂ viral ਹੋ ਰਹੀ ਹੈ ਕਿ ਤੁਹਾਨੂੰ ਅਸੀਂ ਅੱਗੇ ਉਹ ਵੀਡੀਓ ਜ਼ਰੂਰ ਦਿਖਾਵਾਂਗੇ। ਬਾਕੀ ਦੋਸਤੋ, ਤੁਸੀਂ ਅੱਗੇ ਉਹ ਵੀਡੀਓ ਜ਼ਰੂਰ ਦੇਖਿਓ ਕਿ ਰਾਜਵੀਰ ਜਵੰਦੇ ਵਰਗੀ ਆਵਾਜ਼ ਦੇ ਵਿੱਚ ਮੁੰਡਾ ਕਿੱਦਾਂ ਗੀਤ ਗਾ ਰਿਹਾ ਹੈ। ਬਾਕੀ ਦੋਸਤੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।
ਹੋ ਮੇਰੀ ਰੂਹ ਦੇ ਪਰੌਣਿਆ, ਕੁੱਲ ਦੁਨੀਆ ਤੋਂ ਸੋਹਣਿਆ। ਹੋ ਮੇਰੀ ਰੂਹ ਦੇ ਪਰੌਣਿਆ, ਵੇ ਕੁੱਲ ਦੁਨੀਆ ਤੋਂ ਸੋਹਣਿਆ। ਹਾਏ ਜਿਹਨੂੰ ਕਹਿੰਦੇ ਅੰਗਰੇਜ਼ੀ ਵਿੱਚ ਮੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ। ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ। ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।